ਗੁਰੂ ਘਰਾਂ ਦੇ, ਜਿਵੇਂ ਕਿ 84 ਗੁਰਦੁਆਰੇ ਆ ਸਾਡੇ। ਜੀ। 84 ਚੋਂ 32 ਗੁਰਦੁਆਰੇ ਅਜੇ ਵੀ ਸਾਡੇ ਪੰਜਾਬ ਵਾਲਿਆਂ ਕੋਲ ਹੈ। ਜੀ। ਔਰ 52 ਗੁਰਦੁਆਰੇ ਸਾਡੇ ਹਰਿਆਣੇ ਦੀ ਕਮੇਟੀ ਕੋਲ ਹੈ। ਹਰਿਆਣੇ ਦੀ ਕਮੇਟੀ ਮਤਲਬ ਕਿ ਸਰਕਾਰ ਕੋਲ ਹੈ। ਜੀ। ਸਰਕਾਰ ਨੇ ਅਜੇ ਤੀਕਰ 3 ਸਾਲਾਂ ਵਿੱਚ ਕੁਝ ਨਹੀਂ ਕੀਤਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਨਿਊਜ਼। ਜਿਵੇਂ ਤੁਹਾਨੂੰ ਪਤਾ ਹੈ ਕਿ 19 ਜਨਵਰੀ ਨੂੰ ਧਾਰਮਿਕ ਚੋਣਾਂ ਹੋਣ ਜਾ ਰਹੀਆਂ ਨੇ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰੇ ਹੋਏ ਨੇ, ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਏ ਨੇ। ਉਸ ਤੋਂ ਬਾਅਦ ਹਰ ਉਮੀਦਵਾਰ ਨੇ ਆਪਣਾ ਏਡੀ ਚੋਟੀ ਦਾ ਜ਼ੋਰ ਲਾ ਰੱਖਿਆ ਹੈ ਔਰ ਆਪਣੇ ਆਪਣੇ ਦਾਅ ਪੇਚ ਲਗਾ ਰਹੇ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੋਟਰ ਨੇ, ਮਤਦਾਤਾ ਨੇ, ਸਿੱਖ ਸੰਗਤਾਂ ਨੇ, ਉਹ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ। ਤਾਂ ਕੀ ਤਿਆਰੀ ਆ ਇਹਨਾਂ ਉਮੀਦਵਾਰਾਂ ਦੀ, ਕਿਹੋ ਜਿਹਾ ਇਹਨਾਂ ਨੂੰ ਰਿਸਪੌਂਸ ਮਿਲਿਆ ਹੈ ਪਿੰਡਾਂ ਦੇ ਵਿੱਚੋਂ ਸਿੱਖ ਸੰਗਤਾਂ ਵੱਲੋਂ? ਗੱਲ ਕਰਨ ਜਾ ਰਹੇ ਹਾਂ ਉਮੀਦਵਾਰ ਦੇ ਨਾਲ, ਵਾਰਡ ਨੰਬਰ 29 ਤੋਂ ਇਕਬਾਲ ਸਿੰਘ ਜੀ। ਹਾਂਜੀ, ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਮੈਂ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਦੀ ਨਾਲ ਹੀ ਮੈਂ ਪੰਜਾਬ ਨਿਊਜ਼ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦਾ ਹਾਂ, ਜਿਹੜੇ ਕਿ ਇੱਥੋਂ ਤੱਕ ਪਹੁੰਚ ਕਰਕੇ ਮੇਰੇ ਤੱਕ ਪਹੁੰਚੇ ਤੇ ਮੇਰੀ ਗੱਲਬਾਤ ਸੁਣਨ ਆਏ।
ਇਕਬਾਲ ਜੀ, ਜੇ ਗੱਲ ਕਰੀਏ, ਅੱਜ ਕੁਛ ਦਿਨ ਬਕਾਇਆ ਰਹਿ ਗਏ ਨੇ, ਚੋਣਾਂ ਹੋਣ ਜਾ ਰਹੀਆਂ ਹੈ। 19 ਜਨਵਰੀ ਨੂੰ ਆਪਦੀ ਮੱਤ ਦਾ ਦਾਨ ਕਰਨਗੇ ਜੋ ਸਿੱਖ ਵੋਟਰ ਨੇ।
ਹਾਂਜੀ।
ਤਾਂ ਪਿੰਡਾਂ ਦੇ ਵਿੱਚੋਂ, ਇਲਾਕਿਆਂ ਦੇ ਵਿੱਚੋਂ, ਜਿਵੇਂ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਦੋ ਦੋ ਤਿੰਨ ਤਿੰਨ ਵਾਰ ਤੁਸੀਂ ਵੋਟਰਾਂ ਕੋਲ ਪਹੁੰਚ ਚੁੱਕੇ ਹੋ, ਤਾਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਸਾਨੂੰ ਸਿੱਖ ਸੰਗਤਾਂ ਕੋਲੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਅਸੀਂ ਜਿੱਤ ਕੇ ਮੈਦਾਨ ਫਤਿਹ ਕਰਾਂਗੇ। ਅਤੇ ਨਾਲ ਹੀ ਅਸੀਂ ਦੱਸ ਦਈਏ ਕਿ ਚੁਣਾਵ ਨਿਸ਼ਾਨ ਤੇ ਬਾਕੀ ਸਭ ਨੂੰ ਬਾਅਦ ਚ ਮਿਲਿਆ ਹੈ। ਸਾਡੀ ਤੇ ਸਿੱਖ ਸਮਾਜ ਸੰਸਥਾ ਜਿਹੜੀ ਹੈ, ਸਰਦਾਰ ਦੀਦਾਰ ਸਿੰਘ ਨਲਵੀ ਜਿਨ੍ਹਾਂ ਦੇ ਪ੍ਰਧਾਨ ਨੇ, ਜੀ। ਉਹਨਾਂ ਨੇ ਤੇ ਚੁਣਾਵ ਨਿਸ਼ਾਨ ਪਹਿਲਾਂ ਹੀ ਲਿਆ ਹੋਇਆ ਸੀ, ਅਲਾਟ ਹੋਇਆ ਹੋਇਆ ਸੀ ਸਾਡੀ ਪਾਰਟੀ ਨੂੰ, ਸਾਡੀ ਇੱਕ ਰਜਿਸਟਰਡ ਪਾਰਟੀ ਹੈ।
ਜੀ ਸਰ।
ਬਾਕੀ ਜਿਹੜੇ ਆਜ਼ਾਦ ਉਮੀਦਵਾਰ ਜਾਂ ਦੂਸਰੇ ਉਮੀਦਵਾਰ ਆ, ਉਹਨਾਂ ਨੂੰ ਚੁਣਾਵ ਨਿਸ਼ਾਨ ਬਾਅਦ ਚ ਮਿਲਿਆ ਹੈ।
ਜੀ।
ਤੇ ਇਸ ਤੋਂ ਬਾਅਦ ਸਾਡੇ ਅੱਗੇ ਜਿਹੜੇ ਆ, ਸਾਡੀ ਇੱਕਮਾਤਰ ਪਾਰਟੀ ਇਹੋ ਜਿਹੀ ਹੈ ਜਿਸ ਨੇ ਕਿ ਆਪਣਾ ਘੋਸ਼ਣਾ ਪੱਤਰ ਵੀ ਜਾਰੀ ਕੀਤਾ ਹੈ। ਜੀ। ਜਦ ਕਿ ਹੋਰ ਕਿਸੇ ਕੈਂਡੀਡੇਟ ਕੋਲ ਜਾਂ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਕੋਲ, ਤੁਹਾਡੇ ਕੋਲ ਇਹ ਘੋਸ਼ਣਾ ਪੱਤਰ ਨਹੀਂ ਹੋਏਗਾ ਕਿ ਵੀ ਉਹਨਾਂ ਦਾ ਕੀ ਏਜੰਡਾ ਹੈ, ਉਹ ਕੀ ਕੀ ਕੰਮ ਕਰਨਗੇ ਜਾਂ ਕੀ ਨਹੀਂ ਕਰਨਗੇ। ਜੀ। ਹਾਂਜੀ, ਤੇ ਅਸੀਂ ਸਿੱਖ ਸੰਗਤ ਨੂੰ ਵਚਨਬੱਧ ਰਵਾਂਗੇ, ਜਿਹੜਾ ਸਾਡਾ ਇਹ ਘੋਸ਼ਣਾ ਪੱਤਰ ਆ ਉਸ ਦੇ ਮੁਤਾਬਕ, ਕਿ ਅਸੀਂ ਗੁਰੂ ਘਰਾਂ ਦੀ ਸੇਵਾ ਵਾਸਤੇ ਜਿਹੜੀਆਂ ਗੁਰੂ ਘਰਾਂ 'ਚ ਬੇਅਦਬੀਆਂ ਹੋ ਰਹੀਆਂ ਹੈ, ਇਹਨਾਂ ਨੂੰ ਰੋਕਣ ਲਈ, ਜੀ, ਅਸੀਂ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਤੇ ਰਾਜ ਸਰਕਾਰ ਨਾਲ ਗੱਲ ਕਰਕੇ ਇਹ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਈ ਜਿਹੜਾ ਬੇਅਦਬੀ ਕਰਦਾ ਹੈ, ਉਹਨੂੰ ਉਮਰ ਕੈਦ ਦੀ ਤੱਕ ਦੀ ਸਜ਼ਾ ਹੋਵੇ। ਜੀ। ਔਰ ਇਸ ਤੋਂ ਬਾਅਦ ਸਾਡਾ ਹੈ ਧਰਮ ਪ੍ਰਚਾਰ ਦਾ ਮੁੱਦਾ। ਅਸੀਂ ਧਰਮ ਪ੍ਰਚਾਰ ਆਪਣੇ ਰਾਗੀਆਂ, ਕੀਰਤਨੀਆਂ ਕੋਲੋਂ, ਤੀਰਥ ਆਪਣਿਆਂ ਕੋਲੋਂ ਬਹੁਤ ਸੁਚੱਜੇ ਢੰਗ ਨਾਲ ਕਰਾਵਾਂਗੇ, ਜਿਹੜਾ ਕਿ ਸਾਡਾ ਗ੍ਰੰਥੀ ਸਿੰਘ ਨੇ, ਜਿਵੇਂ ਕਿ ਮੈਨੂੰ ਪਤਾ ਹੈ ਕਿ ਵੀ ਪੂਰੀ ਸਿਖਲਾਈ ਕਰਕੇ ਨਹੀਂ ਆਉਂਦੇ ਹੈਗੇ, ਅਸੀਂ ਉਹਨਾਂ ਲਈ ਇੱਕ ਅਦਾਰਾ ਖੋਲ੍ਹਾਂਗੇ।
ਹੋਰ ਕਿਹੋ ਜਿਹੇ ਮਸਲੇ ਸਾਹਮਣੇ ਆ ਰਹੇ, ਜਿਵੇਂ ਤੁਸੀਂ ਸਿੱਖ ਸੰਗਤਾਂ ਕੋਲ ਵਿਚਰਦੇ ਹੋ ਤਾਂ ਤੁਹਾਡੇ ਸਾਹਮਣੇ ਆ ਰਹੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਿੱਖ ਸੰਗਤ ਵਾਰਡ ਨੰਬਰ 29 ਹਿਸਾਰ ਹਲਕੇ ਤੋਂ ਤੁਹਾਨੂੰ ਵੋਟਾਂ ਪਾ ਕੇ ਜਿਤਾਉਂਦੇ ਨੇ, ਅੱਠ ਉਮੀਦਵਾਰਾਂ ਚੋਂ ਚੁਣ ਕੇ ਤੁਸੀਂ ਉਮੀਦਵਾਰ ਜਿੱਤਦੇ ਹੋ, ਤਾਂ ਕਿਹੜੇ ਕਿਹੜੇ ਐਸੇ ਕੰਮ ਨੇ ਜੋ ਸਮੱਸਿਆਵਾਂ ਤੁਹਾਨੂੰ ਸਿੱਖ ਸੰਗਤ ਦੱਸ ਰਹੀ ਹੈ ਵੀ ਇਹ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਉਸ ਤੇ ਪਹਿਰਾ ਦਿਓਗੇ?
ਮੁੱਦੇ ਬਹੁਤ ਨੇ। ਜੀ। ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਇਹ ਰਹੇਗਾ ਕਿ ਵੀ ਆਪਣੇ ਜਿਵੇਂ ਗ੍ਰੰਥੀ ਸਿੰਘ ਨੇ, ਜੀ, ਇਹ ਪੂਰੀ ਤਰ੍ਹਾਂ ਤਿਆਰ ਹੋ ਕੇ ਨਹੀਂ ਆਉਂਦੇ, ਅਸੀਂ ਇਹਨਾਂ ਲਈ ਇੱਕ ਅਦਾਰਾ ਖੋਲ੍ਹਾਂਗੇ ਜਿਹਦੇ ਵਿੱਚ ਇਹਨਾਂ ਨੂੰ ਪੂਰੀ ਤਰ੍ਹਾਂ ਗੁਰ ਮਰਿਆਦਾ ਨਾਲ, ਰਹਿਤ ਮਰਿਆਦਾ ਨਾਲ ਤਿਆਰ ਕਰਕੇ।
ਤਿਆਰ ਹੋ ਕੇ ਕਹੀਏ ਗੱਲ ਤਾਂ, ਕਿਉਂਕਿ ਜੋ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ, ਉਹਨਾਂ ਤੱਕ ਤੁਹਾਡੇ ਦਰਸ਼ਕ ਸਾਡੇ ਜਿਹੜੇ ਵੇਖਣ ਡਏ ਆ, ਤਿਆਰ ਹੋ ਕੇ ਦਾ ਮਤਲਬ ਜਿਵੇਂ ਗੱਲ ਕਰੀਏ ਵੀ ਸੰਥਿਆ ਲੈ ਕੇ।
ਸੰਥਿਆ ਲੈ ਕੇ, ਪੜ੍ਹਾ ਕੇ, ਬਕਾਇਦਾ ਡਿਗਰੀ ਦੇ ਕੇ ਉਹਨੂੰ ਸਰਟੀਫਿਕੇਟ ਦੇਵਾਂਗੇ। ਜੀ। ਫੇਰ ਉਹਨੂੰ ਗੁਰੂ ਘਰਾਂ ਦੀ ਸੇਵਾ ਵਾਸਤੇ ਭੇਜਾਂਗੇ। ਔਰ ਜਿਹੜਾ ਕਿ ਸਹੀ ਤਰ੍ਹਾਂ ਨਾਲ, ਸਹੀ ਢੰਗ ਨਾਲ ਗੁਰੂ ਘਰਾਂ ਦੀ ਗੁਰ ਮਰਿਆਦਾ ਨਾਲ, ਰਹਿਤ ਮਰਿਆਦਾ ਨਾਲ ਸਿੱਖ ਸੰਗਤ ਨੂੰ ਵੀ ਦੱਸ ਸਕੇ, ਉਹਨਾਂ ਵਿੱਚ ਸਹੀ ਢੰਗ ਨਾਲ ਵਿਚਰ ਸਕੇ, ਉਹਨੂੰ ਇਸ ਤਰ੍ਹਾਂ ਤਿਆਰ ਕਰਾਂਗੇ। ਇਸ ਤੋਂ ਬਾਅਦ ਸਾਡਾ ਅਗਲਾ ਏਜੰਡਾ ਹੈਗਾ ਹੈ ਕਿ ਅਸੀਂ ਪੰਜ ਅਦਾਰੇ, ਜੀ, ਪੰਜ ਅਦਾਰੇ ਅਸੀਂ ਐਜੂਕੇਸ਼ਨ ਦੇ ਖੋਲ੍ਹਾਂਗੇ, ਜਿਹੜੇ ਕਿ ਬਹੁਤ ਹੀ ਟੌਪ ਕਲਾਸ ਹੋਣਗੇ।
ਜਿਨ੍ਹਾਂ ਦੇ ਵਿੱਚੋਂ ਆਪਣੇ ਸਿੱਖ ਬੱਚੇ IAS, IPS, SCS ਵਗੈਰਾ ਹਰ ਪੋਸਟ ਤੇ ਜਾਣ ਲਈ ਸਾਡੇ ਕੋਲ ਬੱਚੇ ਅਸੀਂ ਤਿਆਰ ਕਰਾਂਗੇ। ਅੱਗੇ ਜਿਹੜੇ ਬੱਚੇ ਕਮਜ਼ੋਰ ਘਰਾਂ ਤੋਂ ਹੈ, ਗਰੀਬ ਨੇ, ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣ ਦਾ ਵੀ ਪ੍ਰਾਵਧਾਨ ਕਰਾਂਗੇ। SGPC ਵੱਲੋਂ ਉਹ ਫ੍ਰੀ ਉਹਨਾਂ ਦੀ ਪੜ੍ਹਾਈ ਹੋਏਗੀ। ਔਰ ਇਸ ਤੋਂ ਬਾਅਦ 'ਚ ਸਾਡਾ ਅਗਲਾ ਕੰਮ ਰਹੇਗਾ ਗੁਰੂ ਘਰਾਂ ਦੇ, ਜਿਵੇਂ ਕਿ 84 ਗੁਰਦੁਆਰੇ ਆ ਸਾਡੇ।
ਜੀ।
84ਆਂ 'ਚੋਂ 32 ਗੁਰਦੁਆਰੇ ਅਜੇ ਵੀ ਸਾਡੇ ਪੰਜਾਬ ਵਾਲਿਆਂ ਕੋਲ ਹੈ।
ਜੀ।
ਔਰ 52 ਗੁਰਦੁਆਰੇ ਸਾਡੇ ਹਰਿਆਣੇ ਦੀ ਕਮੇਟੀ ਕੋਲ ਹੈ। ਹਰਿਆਣੇ ਦੀ ਕਮੇਟੀ ਮਤਲਬ ਕਿ ਸਰਕਾਰ ਕੋਲ ਹੈ।
ਜੀ।
ਸਰਕਾਰ ਨੇ ਅਜੇ ਤੀਕਰ 3 ਸਾਲਾਂ ਵਿੱਚ ਕੁਝ ਨਹੀਂ ਕੀਤਾ।
ਜੀ।
1966 ਤੋਂ ਲੈ ਕੇ ਪਹਿਲਾਂ ਬਾਦਲਾਂ ਕੋਲ ਵੀ ਰਹੀ।
ਜੀ।
ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਹੁਣ ਅਸੀਂ ਅੱਗੇ ਜਿਹੜੇ ਅਸੀਂ ਏਜੰਡੇ ਦੇ ਰਹੇ ਹਾਂ, ਅਸੀਂ ਇਹਦੇ ਲਈ ਵਚਨਬੱਧ ਹੋਵਾਂਗੇ ਤੇ ਅਸੀਂ ਪੰਜ ਅਦਾਰੇ ਜਿਹੜੇ ਆ ਮੈਡੀਕਲ ਦੇ, ਸਵਸਥ ਸੇਵਾਵਾਂ ਵੀ ਦੇਣ ਲਈ ਅਸੀਂ ਮੈਡੀਕਲ ਅਦਾਰੇ ਖੋਲ੍ਹਾਂਗੇ, ਜਿਨ੍ਹਾਂ ਵਿੱਚ ਸਾਡੇ ਮੈਡੀਕਲ ਬੱਚੇ ਤਿਆਰ ਹੋਣਗੇ, ਡਾਕਟਰ ਤਿਆਰ ਹੋਣਗੇ ਔਰ ਡਾਕਟਰ ਤਿਆਰ ਹੋ ਕੇ ਅੱਗੇ ਚੰਗੀਆਂ ਵਧੀਆ ਸੁਵਿਧਾ ਸੇਵਾਵਾਂ ਦੇਣਗੇ।
ਜੀ। ਜੇ ਗੱਲ ਕਰੀਏ ਕਿ ਜੋ ਬੱਚੇ ਤੁਸੀਂ ਕਿਹਾ ਕਿ ਤਿਆਰ ਕਰਕੇ ਉਹਨਾਂ ਨੂੰ ਸੰਥਿਆ ਕਰਾਈ ਜਾਏਗੀ, ਪਾਠ ਸਿਖਾਏ ਜਾਣਗੇ ਗੁਰਮਤਿ ਦੇ ਅਨੁਸਾਰ।
ਹਾਂਜੀ।
ਉਹ ਕਿਸੇ ਵੀ ਧਰਮ ਦਾ ਬੱਚਾ ਸਿੱਖ ਸਕਦਾ ਜਾਂ?
ਕੋਈ ਵੀ ਸਿੱਖ ਸਕਦਾ ਹੈ। ਬਾਣੀ ਤਾਂ ਸਭ ਦੀ ਹੈ, ਸਭ ਦੀ ਸਾਂਝੀ ਹੈ।
ਠੀਕ ਹੈ ਜੀ।
ਔਰ ਇਹਨੂੰ ਤਾਂ ਕੋਈ ਵੀ ਸਿੱਖ ਸਕਦਾ ਹੈ ਤੇ ਸਿੱਖ ਕੇ ਉਹ ਕੰਮ ਕਰ ਸਕਦਾ ਹੈ, ਪਰ ਜਿਹੜਾ ਆਪਣੀ ਸੇਵਾਵਾਂ ਲਈ ਜਾਏਗਾ, ਉਹ ਅੰਮ੍ਰਿਤਧਾਰੀ ਸਿੱਖ ਬਣ ਕੇ ਜਾਏਗਾ।
ਠੀਕ ਹੈ ਜੀ।
ਹਾਂਜੀ।
ਗੁਰੂ ਦਾ ਸਿੱਖ ਬਣ ਕੇ।
ਗੁਰੂ ਦਾ ਸਿੱਖ ਬਣ ਕੇ ਹੀ ਜਾਏਗਾ। ਉਹਨੂੰ ਬਿਨਾਂ ਗੁਰੂ ਦੇ ਸਿੱਖ ਤੋਂ ਬਿਨਾਂ ਅਸੀਂ ਸੇਵਾਵਾਂ ਦੇ ਲਈ ਇਜਾਜ਼ਤ ਨਹੀਂ ਦਾਂਗੇ, ਨਾ ਹੀ ਉਹਨੂੰ ਸਰਟੀਫਾਈਡ।
ਮਰਿਆਦਾ ਦੇ ਵਿੱਚ ਰਹਿ ਕੇ ਅੰਮ੍ਰਿਤਪਾਨ ਕਰਕੇ ਉਸ ਤੋਂ ਬਾਅਦ ਜੋ ਪਾਠ ਸਿੱਖੇਗਾ, ਸੰਥਿਆ ਲਏਗਾ ਬੱਚਾ, ਉਹਨੂੰ ਤੁਸੀਂ ਤਿਆਰੀ ਕਰਵਾਓਗੇ।
ਹਾਂਜੀ।
ਔਰ ਉਹਨਾਂ ਦੀ ਪੜ੍ਹਾਈ ਦਾ ਖਰਚਾ ਜਾਂ ਬਾਕੀ ਖਰਚੇ ਸਾਰੇ?
ਉਹ SGPC ਚੱਕੇਗੀ। ਇਹਨਾਂ ਦੇ ਜਿਹੜੇ ਗ੍ਰੰਥੀ ਸਿੰਘਾਂ ਦੀ ਟ੍ਰੇਨਿੰਗ ਦੇ ਖਰਚੇ ਜਿਹੜੇ ਆ, SGPC ਚੱਕੇਗੀ ਔਰ SGPC ਇਹਨਾਂ ਨੂੰ ਤਿਆਰ ਕਰੇਗੀ। ਆਪਣੇ ਜਿਹੜੀ ਹਰਿਆਣੇ ਦੀ ਕਮੇਟੀ ਬਣੇਗੀ ਅੱਗੇ, ਸਿੱਖ ਸੰਗਤ ਚੁਣੇਗੀ। ਅਸੀਂ ਚਾਹੁੰਦੇ ਹਾਂ ਕਿ ਵੀ ਸਾਨੂੰ ਜਿਵੇਂ ਕਿ ਹੁੰਗਾਰਾ ਵੀ ਮਿਲ ਰਿਹਾ ਹੈ।
ਜੀ।
ਔਰ ਸਾਨੂੰ ਪਤਾ ਹੈ ਕਿ ਸਾਡੇ ਉਮੀਦਵਾਰ ਵੱਧ ਤੋਂ ਵੱਧ ਜਿੱਤ ਕੇ ਆਉਣਗੇ ਔਰ ਜਿੱਤ ਕੇ ਆ ਕੇ ਅਸੀਂ ਸੇਵਾਵਾਂ ਲਵਾਂਗੇ ਤੇ ਸੰਗਤ ਦੀ ਸੇਵਾ ਕਰਾਂਗੇ।
ਬਹੁਤ ਵਧੀਆ ਜੀ, ਕਿਉਂਕਿ ਦੀਦਾਰ ਸਿੰਘ ਨਲਵੀ ਜੀ ਨਾਲ ਵੀ ਗੱਲਬਾਤ ਕਰਦੇ ਰਹੇ ਨੇ, ਉਹਨਾਂ ਨੇ ਦੱਸਿਆ ਸੀ ਸਾਨੂੰ ਕਿ ਅਸੀਂ ਜੋ ਬੱਚਿਆਂ ਨੂੰ ਕਿਸੇ ਵੀ ਧਰਮ ਦਾ ਹੋਵੇ, ਉਹਨਾਂ ਨੂੰ ਅਸੀਂ ਪਾਠ ਸਿਖਾਵਾਂਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ, ਸਾਰੇ ਖਰਚੇ ਅਸੀਂ ਚੱਕਾਂਗੇ, ਤਾਂ ਕਿ ਜੋ ਸਾਡਾ ਨੌਜਵਾਨ ਬੱਚੇ ਨੇ ਉਹ ਨਸ਼ਿਆਂ ਤੋਂ ਰਹਿ ਕੇ ਗੁਰਮਤਿ ਦੇ ਨਾਲ ਜੁੜ ਕੇ ਆਪਦੇ ਰੁਜ਼ਗਾਰ ਪੈਦਾ ਕਰ ਸਕਣ।
ਹਾਂਜੀ, ਅਸੀਂ ਫਿਰ ਨਾਲ ਦੀ ਨਾਲ ਜਿਹੜੇ ਆਪਣੇ ਗ੍ਰੰਥੀ ਸਿੰਘਾਂ ਲਈ, ਜੀ, ਜਿਵੇਂ ਕਿ ਇਹਨਾਂ ਦੀ ਦਇਨੀਯ ਸਥਿਤੀ ਹੈ, ਥੋੜ੍ਹੀ ਜਿਹੀ ਆਰਥਿਕ ਸਥਿਤੀ ਇਹਨਾਂ ਦੀ ਕਮਜ਼ੋਰ ਹੈ। ਹਾਂਜੀ। ਅਸੀਂ ਇਹਨਾਂ ਨੂੰ 1000 ਰੁਪਇਆ ਮਹੀਨਾ ਦੇਣ ਦਾ ਵੀ ਕੰਮ ਕਰਾਂਗੇ। ਜੀ। ਜਿਹਦੇ ਨਾਲ ਇਹਨਾਂ ਦੇ, ਚਲੋ ਪੂਰੀ ਤਰ੍ਹਾਂ ਤੇ ਨਹੀਂ ਸੰਤੁਸ਼ਟ ਹੁੰਦੇ, ਜੀ, ਪਰ ਪੂਰੀ ਤਰ੍ਹਾਂ ਤੇ ਇਹਨਾਂ ਦਾ ਖਰਚਾ ਨਹੀਂ ਬਣਦਾ, ਫੇਰ ਵੀ ਮੈਂ ਸਮਝਦਾ, ਪਰ ਫੇਰ ਵੀ ਚਲੋ 1000 ਰੁਪਏ ਨਾਲ ਕੋਈ ਨਾ ਕੁਝ ਇਹਨਾਂ ਨੂੰ ਸਹਾਇਤਾ ਮਿਲੇਗੀ। ਜੀ। ਇਹ ਜਿਹੜੀ ਹੈ ਸਿਰਫ ਜਿਹੜਾ ਰਜਿਸਟਰਡ ਗੁਰਦੁਆਰਾ ਹੋਏਗਾ, ਜੀ, ਉਹਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਗੁਰੂ ਜਿਹੜਾ ਗ੍ਰੰਥੀ ਹੋਏਗਾ ਗੁਰੂ ਸਾਹਿਬ ਦਾ, ਜੀ, ਉਹਦਾ ਨੰਬਰ ਲਿਆ ਜਾਏਗਾ, ਅਕਾਊਂਟ ਨੰਬਰ ਕਮੇਟੀ ਦੇਏਗੀ, ਉਹਦੇ ਖਾਤੇ ਵਿੱਚ ਸਿੱਧਾ SGPC 1000 ਰੁਪਇਆ ਪਾਉਣ ਦਾ ਕੰਮ ਕਰੇਗੀ।
ਜੋ ਵੀ ਗੁਰਦੁਆਰੇ ਰਜਿਸਟਰਡ ਹੋਣਗੇ, ਉਹਨਾਂ ਦੇ ਜੋ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੇ, ਹਾਂਜੀ, ਉਹਨਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾਉਣ ਦਾ ਕੰਮ ਤੇ ਆਉਣ ਵਾਲੇ ਸਮੇਂ ਦੇ ਵਿੱਚ ਟਾਈਮ ਪਾ ਕੇ ਇਹਦੇ 'ਚ ਵਾਧਾ ਵੀ ਕੀਤਾ ਜਾਏਗਾ ਜੀ?
ਪਾਉਣ ਦਾ ਕੰਮ ਕਰੇਗੀ। ਹਾਂਜੀ, ਹਾਂਜੀ, ਟਾਈਮ ਟਾਈਮ ਤੇ ਅੱਗੇ ਰਿਵਿਊ ਹੁੰਦਾ ਰਹੇਗਾ। ਜੀ। ਜਿਵੇਂ ਜਿਵੇਂ ਅੱਗੇ SGPC ਦੇ ਬਜਟ ਬਣਨਗੇ ਔਰ ਸਾਨੂੰ ਆਪਣੀ ਇਨਕਮ ਦਾ ਵੀ ਪਤਾ ਲੱਗ ਜਾਏਗਾ ਵੀ ਅਸੀਂ ਕਿੰਨੀ ਇਨਕਮ ਕੱਢ ਰਹੇ ਹਾਂ, ਉਹ ਨਾਲ ਦਾ ਫਿਰ ਇਹਨਾਂ ਦੇ ਵਿੱਚ ਵੀ ਹੋਰ ਸਹਿਯੋਗ ਕੀਤਾ ਜਾਏਗਾ। ਨਾਲੇ ਮਹਿੰਗਾਈ ਵੱਧਦੀ ਹੈ, ਹਰ ਕਰਮਚਾਰੀ ਨੂੰ DA ਦੀ ਕਿਸ਼ਤ ਮਿਲਦੀ ਹੈ ਜੀ, ਤੇ ਇਹਨਾਂ ਨੂੰ ਵੀ ਟਾਈਮ ਟਾਈਮ ਤੇ ਦਿੱਤਾ ਜਾਏਗਾ।
ਜਿੱਦਾਂ ਗੱਲ ਕਰੀਏ ਕਿ ਗ੍ਰੰਥੀ ਸੇਵਾ ਕਰਕੇ ਬਿਰਧ ਹੋ ਜਾਂਦੇ ਨੇ, ਬਜ਼ੁਰਗ ਹੋ ਜਾਂਦੇ ਨੇ, ਉਹਨਾਂ ਦੇ ਬਾਅਦ 'ਚ ਪਾਲਣ ਪੋਸ਼ਣ ਵਾਸਤੇ ਉਹਨਾਂ ਨੂੰ ਕੋਈ ਪੈਨਸ਼ਨ ਵਗੈਰਾ ਜਾਂ ਕੋਈ ਸਹਾਇਤਾ ਦਿੱਤੀ ਜਾਂਦੀ ਹੈ?
ਚਲੋ, ਪੈਨਸ਼ਨ ਵਗੈਰਾ ਦਾ ਤਾਂ ਅਜੇ ਮੈਂ ਨਹੀਂ ਕਹਾਂਗਾ, ਕਿਉਂਕਿ ਗ੍ਰੰਥੀ ਸਿੰਘ ਤਾਂ ਜਿਹੜੇ ਆਪਣੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਅੰਦਰ ਹੀ ਹੈ। ਜੀ। ਇੱਥੇ ਜਿਹੜੇ ਪ੍ਰਾਈਵੇਟ ਅਦਾਰੇ ਆ, ਇਹਨਾਂ ਨੂੰ ਪੈਨਸ਼ਨ ਦੀ ਤੇ ਮੈਂ ਅਜੇ ਨਹੀਂ ਕਹਿ ਸਕਦਾ ਹੈਗਾ। ਜੀ। ਔਰ ਇਹ SGPC ਦੇ ਮੈਂਬਰ ਦਾ, ਜਿਹੜੇ SGPC ਤੋਂ ਜਿਹੜੇ ਆਪਣੇ ਲੱਗੇ ਹੋਏ ਆ ਕਰਮਚਾਰੀ, ਜੀ, ਉਹਨਾਂ ਤੋਂ ਜਿੱਥੋਂ ਤੱਕ ਮੈਂ ਸਮਝਦਾ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ।
ਹੋਰ ਕਿਹੜੇ ਐਸੇ ਮੁੱਦੇ ਨੇ ਜੋ ਸਿੱਖ ਸੰਗਤਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ ਪਿਛਲੇ ਕਾਫੀ ਦਿਨਾਂ ਤੋਂ? ਵੈਸੇ ਤਾਂ ਲੰਬੇ ਅਰਸੇ ਤੋਂ ਤੁਸੀਂ ਦੀਦਾਰ ਸਿੰਘ ਨਲਵੀ ਜੀ ਦੇ ਨਾਲ ਜੁੜੇ ਹੋਏ ਹੋ, ਉਹਨਾਂ ਦੇ ਜੋ ਵਿਚਾਰ ਸਨ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਗੱਲ ਕਰੀਏ, ਡਾਕਟਰ ਸਤਿੰਦਰ ਸਰਤਾਜ ਜੀ ਦਾ ਇੱਕ ਗਾਣਾ ਵੀ ਆ, ਚਾਰ ਹੀ ਤਰੀਕਿਆਂ ਨਾਲ ਕੰਮ ਬੰਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਇਹੀ ਮੇਰੇ ਖਿਆਲ ਤੁਹਾਡੇ ਤੇ ਲਾਗੂ ਹੁੰਦਾ। ਤੁਸੀਂ ਰਿਟਾਇਰ ਹੋਣ ਤੋਂ ਬਾਅਦ ਇਹ ਤੁਹਾਡਾ ਸ਼ੌਂਕ ਸੀਗਾ?
ਸ਼ੌਂਕ ਹੈ ਬਸ ਗੁਰੂ ਘਰਾਂ ਦੀ ਆਪਾਂ ਤੇ ਹੁਣ ਸੇਵਾ ਕਰਨੀ ਆ, ਰਿਟਾਇਰ ਹੋਏ ਆ, ਠੀਕ ਹੈ, ਪੈਨਸ਼ਨ ਮਿਲ ਰਹੀ ਹੈ। ਜੀ।
ਤੇ ਘਰ ਦੀ ਵੀ ਮੈਨੂੰ ਕੋਈ ਮਜਬੂਰੀ ਨਹੀਂ ਹੈ।
ਠੀਕ ਹੈ ਜੀ।
ਬੇਟਾ ਮੇਰਾ ਵਧੀਆ ਕਾਮਯਾਬ ਹੈ, ਐਡਵੋਕੇਟ ਹੈ।
ਠੀਕ ਹੈ ਜੀ।
ਬੇਟੀਆਂ ਵੀ ਮੇਰੀਆਂ ਪੜ੍ਹੀਆਂ ਲਿਖੀਆਂ।
ਦਾਤੇ ਦੀ ਕਿਰਪਾ ਹੈ, ਬੱਚੇ ਸੈੱਟ ਨੇ।
ਹਾਂ, ਜ਼ਮੀਨ ਜਾਇਦਾਦ ਚਲੋ ਬਾਬੇ ਦੀ ਦਿੱਤੀ ਹੈ ਜਿਹੜੀ ਹੈ। ਜੀ। ਹਾਂ, ਤੇ ਉਹ ਵੀ ਘਰ ਦੀ ਮੈਨੂੰ ਕੋਈ ਮਜਬੂਰੀ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਤਾਂ ਕਰਕੇ ਤੁਸੀਂ
ਮੈਂ ਆਪਣੀ ਸੇਵਾ ਹੀ ਕਰਨੀ ਹੈ ਹੁਣ, ਚਾਹੇ ਉਹ ਆਪਾਂ ਚਲੋ ਵੀ ਜਿੱਤ ਕੇ ਮਿਲਦੀ ਹੈ ਤਾਂ ਵੀ ਵਧੀਆ ਹੈ। ਜੀ। ਨਹੀਂ ਚਲੋ ਉੱਦਾਂ ਵੀ ਜਿੰਨੀ ਜਾਂਦੀ ਬਣਦੀ ਹੈ ਉਹ ਕਰਦੇ ਆ।
ਠੀਕ ਹੈ। ਹਾਂਜੀ। ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ 19 ਜਨਵਰੀ ਨੂੰ, ਕਿਉਂਕਿ ਉਮੀਦਵਾਰ ਜੋ ਵੀ ਦਾਅਵੇਦਾਰੀ ਜਤਾਉਂਦਾ ਹੈ, ਉਹ ਜਿੱਤਣ ਵਾਸਤੇ ਹੀ ਆਪਦਾ ਨੋਮੀਨੇਸ਼ਨ ਕਰਦਾ ਹੈ। ਬਾਈ ਚਾਂਸ ਜੇ ਹਾਰ ਵੀ ਹੋ ਗਏ, ਕਿਉਂ ਜਿੱਤਣਾ ਤੇ ਇੱਕ ਨੇ, ਸੱਤ ਜਣਿਆਂ ਨੇ ਹਾਰਨਾ ਹੈ। ਮੰਨ ਲਓ ਹਾਰ ਵੀ ਜਾਂਦੇ ਆ ਤੇ ਇਹ ਸੇਵਾ ਇੱਦਾਂ ਹੀ ਲਾਗੂ ਰਹੇਗੀ?
ਐਵੇਂ ਹੀ ਰਹੇਗੀ ਇਹ ਤਾਂ। ਜੀ। ਇਹਦੇ ਨਾਲ ਸਾਡੀ ਕੋਈ ਗੁਰੂ ਘਰਾਂ ਨਾਲ ਥੋੜ੍ਹੇ ਕੋਈ ਨਾਰਾਜ਼ਗੀ ਹੈ।
ਠੀਕ ਹੈ।
ਅਸੀਂ ਤਾਂ ਐਵੇਂ ਹੀ ਚੱਲਣਾ। ਜੀ। ਹਾਂ।
ਕੋਈ ਰਾਜਨੀਤਿਕ ਦਬਾਅ ਨਹੀਂ ਤੁਹਾਡੇ ਤੇ ਕੋਈ?
ਸਾਡਾ ਕੋਈ ਰਾਜਨੀਤਿਕ ਕਿਸੇ ਪਾਰਟੀ ਦੇ ਨਾਲ ਸਾਡਾ ਕੋਈ ਮਤਲਬ ਨਹੀਂ ਹੈ। ਜੀ। ਚਾਹੇ ਉਹ ਕਾਂਗਰਸ ਹੈ, BJP ਹੈ ਜਾਂ ਹੋਰ ਵੀ ਕਈ ਪਾਰਟੀਆਂ, ਅਕਾਲੀ ਦਲ ਵਗੈਰਾ ਹੈ, ਸਾਡਾ ਇਹਨਾਂ ਨਾਲ ਕੋਈ ਸਮਝੌਤਾ ਨਹੀਂ। ਸਾਡੀ ਇੱਕਮਾਤਰ ਜਿਹੜੀ ਹੈ ਧਾਰਮਿਕ ਪਾਰਟੀ ਹੈ, ਬਾਕੀ ਤਾਂ ਸਾਰੇ ਆਪੋ ਆਪਣੇ ਏਜੰਡੇ ਲਈ ਫਿਰਦੇ ਆ ਰਾਜਨੀਤਿਕ ਪਾਰਟੀਆਂ ਵਾਲੇ।
ਬਾਕੀ ਕਹਿੰਦੇ ਵੀ ਕੁਝ ਕੈਂਡੀਡੇਟ ਪਾਰਟੀਆਂ ਵੱਲੋਂ ਅੰਦਰ ਖਾਤੇ ਉਤਾਰੇ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਸਿਰਫ ਇਹੀ ਆ ਕਿ ਵੀ ਹੁਣ ਜਿਵੇਂ ਸਰਕਾਰ ਨੂੰ ਦਿਖ ਰਿਹਾ ਹੈ ਜੀ ਕਿ ਵੀ ਸਾਡੇ ਨਿਸ਼ਾਨ ਦੇ ਉੱਤੇ ਤਾਂ ਜਿੱਤਣਾ ਨਹੀਂ ਕੈਂਡੀਡੇਟ ਨੇ।
ਇਨਡਾਇਰੈਕਟਲੀ ਆ ਰਹੇ ਆ।
ਉਹ ਇੰਡੀਪੈਂਡੈਂਟ ਦੇ ਤੌਰ ਤੇ ਉਹਨਾਂ ਨੇ ਆਪਣੇ ਬੰਦੇ ਉਤਾਰੇ ਆ, ਜਾਂ ਸਮਝੋ ਕਿ ਜਿਹੜਾ ਇੰਡੀਪੈਂਡੈਂਟ ਜਿੱਤੂਗਾ ਉਹਨੂੰ ਸਰਕਾਰ ਬਾਈ ਹੁੱਕ ਐਂਡ ਕਰੁੱਕ ਜੀ ਆਪਣੇ ਅੰਦਰ ਲਏਗੀ ਤੇ ਉਹਨਾਂ ਦੇ ਥਰੂ ਗੁਰੂ ਘਰਾਂ ਦੇ ਕਬਜ਼ੇ ਰੱਖੇਗੀ ਆਪਦੇ ਬਰਕਰਾਰ। ਔਰ ਜੇ ਸਾਡੀ ਕਮੇਟੀ ਦੇ ਸਾਡੇ ਬੰਦਿਆਂ ਨੂੰ, ਸਾਡੀ ਪਾਰਟੀ ਨੂੰ ਜਿੱਤ ਮਿਲਦੀ ਹੈ, ਸਾਨੂੰ ਸੇਵਾ ਮਿਲਦੀ ਹੈ ਜੀ, ਅਸੀਂ ਕਿਸੇ ਸਰਕਾਰ ਨਾਲ ਜਾਂ ਕਿਸੇ ਪਾਰਟੀ ਨਾਲ ਸਾਡਾ ਕੋਈ ਲਿੰਕ ਨਹੀਂ ਹੋਏਗਾ। ਸਾਡੀ ਸਿਰਫ ਆਪਣੀ ਸਿੱਖ ਸਮਾਜ ਸੰਸਥਾ ਪਾਰਟੀ ਹੈ, ਇਹਦੇ ਨਾਲ ਹੀ ਅਸੀਂ ਚੱਲਾਂਗੇ ਤੇ ਇਹੀ ਹੁਕਮ ਮੰਨਾਂਗੇ ਦੀਦਾਰ ਸਿੰਘ ਨਲਵੀ ਜੀ ਦਾ।
ਜੀ, ਜੇ ਗੱਲ ਕਰੀਏ ਕਿ ਬਾਕੀ ਜਿੰਨੀਆਂ ਵੀ ਪਾਰਟੀਆਂ ਮੈਦਾਨ 'ਚ ਉਤਰੀਆਂ ਨੇ, ਆਪਣੀਆਂ ਧਾਰਮਿਕ ਚੋਣਾਂ ਪਹਿਲੀ ਵਾਰ ਹਰਿਆਣੇ 'ਚ ਹੋਣ ਜਾ ਰਹੀਆਂ ਨੇ, ਉਹਨਾਂ ਸਾਰੀਆਂ ਪਾਰਟੀਆਂ 'ਚੋਂ ਇੱਕ ਸਿੱਖ ਸਮਾਜ ਸੰਸਥਾ ਹੀ ਐਸੀ ਪਾਰਟੀ ਆ ਜੋ ਕਿ ਰਜਿਸਟਰਡ ਆ।
ਹਾਂਜੀ, ਹਾਂ, ਇਹ ਹੀ ਇੱਕ ਪਾਰਟੀ ਹੈ ਸਿੱਖ ਸਮਾਜ ਸੰਸਥਾ, ਹੋਰ ਤਾਂ ਕੋਈ ਰਜਿਸਟਰਡ ਹੋਈ ਨਹੀਂ। ਜੀ। ਔਰ ਜਿਹਨੂੰ ਕਿ ਪਹਿਲਾਂ ਹੀ ਅੱਜ ਤੋਂ 5-6 ਮਹੀਨੇ ਪਹਿਲਾਂ ਹੀ ਸਾਨੂੰ ਚੁਣਾਵ ਨਿਸ਼ਾਨ ਮਿਲ ਗਿਆ ਸੀ, ਔਰ ਸਾਡੇ ਪੜ੍ਹੇ ਲਿਖੇ ਇੱਥੋਂ ਜਿਹੜੇ ਪ੍ਰਧਾਨ ਜੀ ਆ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਅੰਦਰ ਜਿਹੜਾ ਅਸੀਂ ਚੱਲਦੇ ਹੋਏ ਇਹ ਸਾਰਾ ਕੰਮ ਹੋਇਆ।
ਜੀ, ਜੀ।
ਔਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਵੀ, ਸਮਝ ਲਓ ਵੀ ਸਰਕਾਰ ਨੇ ਜੀ ਬਹੁਤ ਇਲੈਕਸ਼ਨ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜੀ, ਪਰ ਸਿੱਖ ਸੰਗਤ ਦੇ ਦਬਾਅ ਅੱਗੇ ਆ ਕੇ ਹੁਣ ਇਹਨਾਂ ਨੇ ਇਲੈਕਸ਼ਨ ਚਲੋ ਕਰਾਇਆ ਹੈ। ਪਰਮਾਤਮਾ ਸੁੱਖ ਰੱਖੇ, ਸਹੀ ਸਹੀ ਕੰਮ ਹੋਣਗੇ। ਜੀ। ਸਿੱਖ ਸੰਗਤ ਜੇ ਸਾਨੂੰ ਸੇਵਾ ਬਖਸ਼ਦੀ ਹੈ, ਅਸੀਂ ਜ਼ਰੂਰ ਐਜੂਕੇਸ਼ਨ ਦਾ ਲੰਗਰ ਲਾਵਾਂਗੇ। ਦੂਸਰੇ ਲੰਗਰ ਸਿੱਖ ਸੰਗਤ ਆਪ ਲਾਉਂਦੀ ਹੈ। ਗੁਰੂ ਘਰ ਵੀ ਬਹੁਤ ਬਣ ਰਹੇ ਆ ਜੀ। ਹਰ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗੁਰੂ ਘਰ ਹੈ। ਸਾਡੀ ਤਾਂ ਕੋਸ਼ਿਸ਼ ਇਹੀ ਹੋਏਗੀ ਕਿ ਵੀ ਅਸੀਂ ਜਿੱਥੇ ਵੀ ਦੋ ਜਾਂ ਤਿੰਨ ਗੁਰਦੁਆਰੇ ਨੇ, ਉਹਨਾਂ ਨੂੰ ਇੱਕ ਕਰੀਏ ਤੇ ਬਾਕੀ ਦਿਆਂ ਨੂੰ ਅਸੀਂ ਐਜੂਕੇਸ਼ਨ ਦੇ ਅਦਾਰੇ ਵਿੱਚ ਵੀ ਪਿੰਡ ਦੀ ਸੰਗਤ ਹੀ ਉਹਦੇ ਵਿੱਚ ਸਕੂਲ ਖੋਲ੍ਹੇ, ਜੋ ਮਰਜ਼ੀ ਖੋਲ੍ਹੇ ਜੀ, ਵੀ ਉਹ ਸਿੱਖ ਸੰਗਤ ਦਾ ਫੈਸਲਾ ਹੋਏਗਾ। ਸਾਡੀ ਕੋਸ਼ਿਸ਼ ਇਹ ਹੋਏਗੀ ਵੀ ਤਿੰਨ ਜਾਂ ਚਾਰ ਗੁਰਦੁਆਰੇ ਆ ਜਾਂ ਦੋ ਗੁਰਦੁਆਰੇ ਆ, ਇੱਕ ਹੀ ਹੋਵੇ। ਗੁਰੂ ਦੇ ਤਾਂ ਜਿਹੜਾ ਹੁਕਮ ਹੈ, ਉਹ ਸਿੱਖੀ ਦੇ ਵਿੱਚ ਇਹੀ ਹੈ ਕਿ ਵੀ ਸਾਰੇ ਸਿੱਖ, ਮਾਣਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜੀ। ਸੋ ਇਸ ਕਰਕੇ ਅਸੀਂ ਨਹੀਂ ਸਮਝਦੇ ਹੈਗੇ ਕਿ ਵੀ ਕਈ ਗੁਰੂ ਘਰ ਚਾਹੀਦੇ ਆ, ਗੁਰੂ ਘਰ ਤਾਂ ਇੱਕ ਹੀ ਚਾਹੀਦਾ।
ਬਹੁਤ ਚੰਗੇ ਵਿਚਾਰ ਨੇ ਤੁਹਾਡੇ ਜੀ। ਜੇ ਗੱਲ ਕਰੀਏ ਕਿ 40 ਉਮੀਦਵਾਰ ਜਿੱਤਣੇ ਨੇ, ਹਾਂਜੀ, 40 ਦੇ ਵਿੱਚੋਂ ਇਕਲੌਤਾ ਉਮੀਦਵਾਰ ਟੋਹਾਣਾ, ਜਾਖਲ ਕੁਲਾਂ ਸੀਟ ਤੇ ਸੀ, ਉਹ ਬੀਬੀ ਅਮਨਪ੍ਰੀਤ ਕੌਰ, ਸਰਬਸਹਿਮਤੀ ਹੋਈ ਹੈ ਉੱਥੇ। ਹਾਂਜੀ। ਤਾਂ ਤੁਹਾਡਾ ਕੀ ਸੋਚ ਆ ਕਿ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਗੁਰੂ ਘਰ ਪਿੰਡਾਂ ਦੇ, ਇੱਕ ਪਿੰਡ 'ਚ ਇੱਕ ਹੀ ਹੋਣਾ ਚਾਹੀਦਾ, ਸਾਰਿਆਂ ਦਾ ਸਹਿਮਤੀ ਦੇ ਨਾਲ। ਹਾਂਜੀ। ਉਸ ਤਰੀਕੇ ਨਾਲ ਜਿਵੇਂ ਸਰਬਸਹਿਮਤੀ ਹੋਈ ਉਸ ਸੀਟ ਤੇ, ਤੇ ਉਸ ਨੂੰ ਕੋਈ ਵਿਸ਼ੇਸ਼ ਸੇਵਾ ਦਾ ਮੌਕਾ ਮਿਲਣਾ ਚਾਹੀਦਾ?
ਹਾਂ, ਸੇਵਾ ਦਾ ਮੌਕਾ ਤਾਂ ਮਿਲਣਾ ਚਾਹੀਦਾ ਹੈ ਜੀ। ਹਾਂ, ਜਦੋਂ ਵੀ ਉਹ ਅੱਗੇ ਕਮੇਟੀ ਬਣਦੀ ਹੈ ਜੀ, ਤੇ
ਸਪੈਸ਼ਲ ਕੋਈ
ਸਾਡੇ ਲਈ ਅਸੀਂ ਜੇ ਆਊਗੀ ਸਾਡੇ ਨਾਲ ਉਹ ਆਪਣੇ ਉਮੀਦਵਾਰ ਜੀ, ਤੇ ਅਸੀਂ ਉਹਨਾਂ ਨੂੰ ਸਪੈਸ਼ਲ ਸਨਮਾਨਿਤ ਕਰਾਂਗੇ। ਤੇ ਨਾਲੇ ਬੀਬੀਆਂ ਦੀ ਜਿਹੜੀ ਆ, ਅਸੀਂ ਸਾਡੀ ਤੇ ਘੋਸ਼ਣਾ ਪੱਤਰ ਦੇ ਵਿੱਚ ਵੀ ਲਿਖਿਆ ਹੈ, ਹਾਂਜੀ ਹਾਂਜੀ, ਕਿ ਬੀਬੀਆਂ ਦੀ ਹਿੱਸੇਦਾਰੀ ਵਧਾਈ ਜਾਊਗੀ ਜੀ। ਤੇ ਸੁੱਖ ਨਾਲ ਹੈ ਵੀ ਬੀਬੀ ਜੀ, ਤੇ ਅਸੀਂ ਇਹਨਾਂ ਨੂੰ ਪੂਰਾ ਮਾਣ ਸਨਮਾਨ ਦਿਆਂਗੇ।
ਬਣੀ ਵੀ ਸਹਿਮਤੀ ਨਾਲ ਹੈ।
ਬਣੀ ਵੀ ਸਹਿਮਤੀ ਨਾਲ ਆ, ਹਰ ਚੀਜ਼ ਠੀਕ ਆ, ਪੜ੍ਹੀ ਲਿਖੀ ਵੀ ਹੈ, ਐਡਵੋਕੇਟ ਹੈ। ਹਾਂਜੀ। ਤੇ ਇਸ ਕਰਕੇ ਅਸੀਂ ਪੂਰਾ ਮਾਣ ਸਨਮਾਨ ਦਿਆਂਗੇ ਉਹਨਾਂ ਦੀ ਯੋਗਤਾ ਨੂੰ ਮੰਨਦੇ ਹੋਏ। ਜੀ। ਹਾਂਜੀ।
ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਸਿੱਖ ਸੰਗਤਾਂ ਨੂੰ ਆਉਣ ਵਾਲੀ 19 ਜਨਵਰੀ ਵਾਸਤੇ ਕੀ ਸੁਨੇਹਾ ਦੇਣਾ ਚਾਹੋਗੇ? ਕਿਹੋ ਜਿਹੇ ਕੈਂਡੀਡੇਟ ਨੂੰ ਉਹ ਵੋਟਾਂ ਪਾ ਕੇ ਜਿੱਤ ਹਾਸਲ ਕਰਵਾਉਣ, ਤਾਂ ਕਿਹੋ ਜਿਹਾ ਉਸ ਉਮੀਦਵਾਰ ਦਾ ਕਿਰਦਾਰ ਹੋਣਾ ਚਾਹੀਦਾ ਹੈ? ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਬਈ ਜਿਵੇਂ ਮੈਂ ਆਪਣਾ ਏਜੰਡਾ ਦੇ ਰਿਹਾ, ਸਾਡੀ ਪਾਰਟੀ ਆਪਣਾ ਏਜੰਡਾ ਦੇ ਰਹੀ ਹੈ ਜੀ, ਕਿ ਬਈ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਸੁਵਿਧਾ ਦੇਵਾਂਗੇ, ਅਸੀਂ ਅਦਾਰੇ ਖੋਲ੍ਹਾਂਗੇ।
ਮੈਨੀਫੈਸਟੋ ਦੇ ਵਿੱਚ ਤੁਸੀਂ
ਮੈਨੀਫੈਸਟੋ 'ਚ ਅਸੀਂ ਦੇ ਰਹੇ ਹਾਂ। ਅਸੀਂ ਇਹ ਵੀ ਕਹਿ ਰਹੇ ਹਾਂ ਕਿ ਵੀ ਜਿਹੜੀ ਜ਼ਮੀਨ ਸਾਡੀ ਹੈ, ਲੋਕਾਂ ਨੇ ਕਬਜ਼ਾ ਕੀਤਾ ਹੋਇਆ ਹੈ ਜਾਂ ਜਿਹੜੇ ਪ੍ਰਭਾਵ ਵਾਲੇ ਲੋਕ ਨੇ ਉਹਨਾਂ ਨੇ ਕਬਜ਼ਾ ਕੀਤਾ, ਉਹਨਾਂ ਤੋਂ ਲੈ ਕੇ ਤੇ ਅਸੀਂ ਬੀਜ ਤਿਆਰ ਕਰਾਵਾਂਗੇ, ਕਿਸਾਨਾਂ ਨੂੰ ਵਧੀਆ ਬੀਜ ਦੇਵਾਂਗੇ। ਉਹਦੇ ਵਿੱਚ ਮੈਨ ਪਾਵਰ ਦੀ ਵੀ ਲੋੜ ਹੈ, ਮੈਨ ਪਾਵਰ ਵੀ ਆਪਣੇ ਹਰਿਆਣੇ ਦੀ ਹੋਏਗੀ ਉਹਦੇ ਅੰਦਰ ਜੀ, ਕਿਉਂਕਿ ਬੀਜ ਤਾਂ ਮੈਨ ਪਾਵਰ ਨੇ ਤਿਆਰ ਕਰਨਾ ਜੀ। ਤੇ ਮੈਨ ਪਾਵਰ ਵੀ ਆਪਣੇ ਹਰਿਆਣੇ ਦੀ ਹੋਵੇਗੀ ਜੀ। ਸਾਡੇ ਉਹਦੇ ਨਾਲ ਆਪਣੇ ਬੱਚਿਆਂ ਨੂੰ ਰੋਜ਼ਗਾਰ ਵੀ ਮਿਲੇਗਾ।
ਠੀਕ ਹੈ ਜੀ।
ਜਦੋਂ ਅਸੀਂ ਬੀਜ ਤਿਆਰ ਕਰਾਂਗੇ। ਔਰ ਸਿੱਖ ਸੰਗਤ ਨੂੰ ਤਾਂ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੀ ਜਿਵੇਂ ਸਾਡਾ ਮੈਨੀਫੈਸਟੋ ਹੈ, ਜਿਹੜਾ ਵੀ ਕੈਂਡੀਡੇਟ ਆਉਂਦਾ ਉਹਨਾਂ ਕੋਲ ਜੀ, ਕੋਈ ਚਾਹੇ ਪਾਰਟੀ ਦਾ ਹੈ ਹੀ ਨਹੀਂ ਪਹਿਲੀ ਗੱਲ ਤਾਂ ਕੋਈ ਹੋਰ ਜੀ, ਔਰ ਜੇ ਕੋਈ ਆਉਂਦਾ ਵੀ ਹੈ ਸਮਰਥਿਤ ਸਰਕਾਰ ਵੱਲੋਂ ਜਾਂ ਦੂਸਰੀ ਪਾਰਟੀਆਂ ਕਿਸੇ ਵੱਲੋਂ ਸੰਬੰਧਿਤ ਆਉਂਦਾ ਹੈ ਜੀ, ਉਹਨਾਂ ਨੂੰ ਪੁੱਛਿਆ ਜਾਏ ਵੀ ਇਹਨਾਂ ਦਾ ਤੇ ਆਹ ਏਜੰਡਾ, ਤੁਹਾਡਾ ਕੀ, ਤੁਸੀਂ ਕੀ ਕਰ ਰਹੇ ਹੋ?
ਠੀਕ ਹੈ ਜੀ। ਵੀ ਕੀ ਤੁਹਾਡਾ ਟਾਰਗੇਟ ਆ, ਤੁਸੀਂ ਜਿੱਤਣ ਤੋਂ ਬਾਅਦ?
ਕੀ ਕਰੋਗੇ ਤੁਸੀਂ ਇਸ ਤੋਂ ਬਾਅਦ? ਤੁਸੀਂ ਕੁਝ ਕਰੋਗੇ?
ਹਾਂ।
ਜਾਂ ਐਵੇਂ ਇੱਥੇ ਆ ਕੇ ਗੱਲਾਂ ਦੇ ਕੜਾਹ ਬਣਾ ਕੇ ਜਾਓਗੇ?
ਜੀ।
ਜਾਂ ਜਿਵੇਂ ਆਪਣੇ ਆਜ਼ਾਦ ਉਮੀਦਵਾਰ ਆ ਜੀ, ਇਹ ਮੰਨ ਲਓ ਜਿੱਤਦਾ ਜੀ, ਕੋਈ ਵੀ ਆਜ਼ਾਦ ਉਮੀਦਵਾਰ ਆ ਉਹ ਜੇ ਜਿੱਤਦਾ ਹੈ, ਉਹਨੂੰ ਇਹ ਸਵਾਲ ਕੀਤਾ ਜਾਏ ਵੀ ਤੇਰਾ ਕੀ ਏਜੰਡਾ ਤੇ ਤੂੰ ਜਿੱਤਣ ਤੋਂ ਬਾਅਦ ਕਿੱਥੇ ਜਾਏਂਗਾ?
ਜੀ, ਜੀ। ਕਿਸੇ ਰਾਜਨੀਤਿਕ ਪਾਰਟੀਆਂ ਦੀ ਗੋਦੀਆਂ 'ਚ ਤਾਂ ਨਹੀਂ
ਜਾਊਗਾ, ਹੋਰ ਕਿੱਥੇ ਜਾਣਾ ਉਹਨੇ?
ਜੀ।
ਹੋਰ ਉਹਨੂੰ ਸਰਕਾਰ ਨੇ by hook and crook capture ਕਰਨਾ।
ਜੀ।
ਜਾਊਗਾ। ਇਹ ਤਾਂ ਆਪਾਂ ਨੂੰ ਸਭ ਨੂੰ ਪਤਾ, ਆਪਾਂ ਐਮਐਲਏ ਦੇ, ਵਿਧਾਨ ਸਭਾ ਦੇ, ਲੋਕ ਸਭਾ ਦੇ ਇਲੈਕਸ਼ਨ ਦੇਖਦੇ ਹਾਂ।
ਨਹੀਂ, ਇਹ ਧਾਰਮਿਕ ਇਲੈਕਸ਼ਨ ਆ, ਇਹਦਾ ਕੋਈ ਫਰਕ ਨਹੀਂ ਪਏਗਾ?
ਨਾ, ਨਾ, ਇਹਨਾਂ ਲੋਕਾਂ ਲਈ ਕੋਈ ਫਰਕ ਨਹੀਂ। ਇਹ ਤਾਂ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਇਹਨਾਂ ਲਈ ਕੋਈ ਫਰਕ ਨਹੀਂ ਹੈ। ਇਹਦਾ ਖੜੇ ਹੀ ਜਦੋਂ ਆਜ਼ਾਦ ਇਸੇ ਕੰਮ ਲਈ ਹੋਏ ਆ।
ਜੀ।
ਜੇ ਇਹ ਇਹਨਾਂ ਦੀ ਸੋਚ ਨਾ ਹੋਵੇ ਤੇ ਇਹ ਵੀ ਕਿਸੇ ਪਾਰਟੀ ਤੋਂ ਆਉਂਦੇ, ਪਾਰਟੀ ਬਣਾਉਂਦੇ, ਪਾਰਟੀ ਤੋਂ ਆਉਂਦੇ।
ਕੀ ਕਹਿਣਾ ਚਾਹੋਗੇ ਫਿਰ 19 ਜਨਵਰੀ ਵਾਸਤੇ ਵੋਟਰਾਂ ਨੂੰ?
ਮੈਂ 19 ਜਨਵਰੀ ਲਈ ਵੋਟਰਾਂ ਨੂੰ ਇਹ ਹੀ ਬੇਨਤੀ ਕਰਨਾ ਚਾਹੁੰਦਾ ਜੀ ਕਿ ਸਾਡੀ ਸਿੱਖ ਸਮਾਜ ਸੰਸਥਾ ਦਾ ਚੁਣਾਵ ਚਿੰਨ੍ਹ ਜਿਹੜਾ ਹੈ, ਉਹ ਚੜ੍ਹਦਾ ਸੂਰਜ ਹੈ।
ਜੀ।
19 ਜਨਵਰੀ ਨੂੰ ਚੜ੍ਹਦਾ ਸੂਰਜ EVM ਦੀ ਮਸ਼ੀਨ ਦੇ ਵਿੱਚ ਮੇਰਾ ਸਭ ਤੋਂ ਪਹਿਲਾ ਬਟਨ ਹੈ ਜੀ, ਸਭ ਤੋਂ ਉੱਪਰਲਾ। ਜੀ। ਉਹਨੂੰ ਦੱਬ ਕੇ ਮੈਨੂੰ ਕਾਮਯਾਬ ਕਰੋ। ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਭਾਈ ਇਕਬਾਲ ਸਿੰਘ ਜੀ, ਵਾਰਡ ਨੰਬਰ 29, ਹਲਕਾ ਹਿਸਾਰ ਤੋਂ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਪਾਰਟੀ ਨੇ, ਸਿੱਖ ਸਮਾਜ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ, ਉਸ ਦੇ ਆਧਾਰ ਤੇ ਅਸੀਂ ਸਿੱਖ ਪੰਥ ਦੇ ਅੱਗੇ ਵਾਧੇ ਵਾਸਤੇ, ਚੜ੍ਹਦੀ ਕਲਾ ਵਾਸਤੇ ਪ੍ਰਯਾਸ ਕਰਦੇ ਰਵਾਂਗੇ। ਉਹ ਫੇਰ ਹੀ ਹੋ ਸਕਣਗੇ ਜੇ ਮਤਦਾਤਾ ਆਪਣੀ ਮੱਤ ਦਾ ਦਾਨ ਕਰਕੇ ਚੰਗੇ ਕਰੈਕਟਰ ਵਾਲੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਉਣ। ਇੱਦਾਂ ਹੀ ਬਾਕੀ ਉਮੀਦਵਾਰਾਂ ਦੇ ਵਿਚਾਰਾਂ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਵਾਂਗੇ। ਜੁੜੇ ਰਹੋ ਪੰਜਾਬ ਨਿਊਜ਼ ਦੇ ਨਾਲ।